ਸਮਝਿਆ ਜਾਂਦਾ ਹੈ ਕਿ ਹਿੰਦੂ ਧਰਮ ਦੇ ਵਿੱਚ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਪਿੰਡਦਾਨ ਕੀਤੇ ਬਿਨਾਂ ਮ੍ਰਿਤਕ ਸਰੀਰ ਦੀ ਮੁਕਤੀ ਨਹੀਂ ਹੁੰਦੀ ਤੇ ਗੁਰਦਾਸਪੁਰ ਦੀ ਮਾਨਵ ਕਰਮ ਮਿਸ਼ਨ ਸੰਸਥਾ ਇੱਕ ਅਜਿਹੀ ਸੰਸਥਾ ਹੈ ਜੋ ਲਾਵਾਰਸ ਮ੍ਰਿਤਕਾਂ ਦੇ ਅੰਤਿਮ ਸੰਸਕਾਰ ਹੀ ਨਹੀਂ ਬਲਕਿ ਹਰਿਦੁਆਰ ਜਾ ਕੇ ਪਿੰਡਦਾਨ ਕਰਨ ਤੱਕ ਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ ਤੇ ਇਹ ਸਭ ਕੁਝ ਉਹ ਕਿਸੇ ਕੋਲੋਂ ਪੈਸੇ ਲੈ ਕੇ ਨਹੀਂ ਬਲਕਿ ਆਪਸ ਵਿੱਚ ਕੰਟਰੀਬਿਊਸ਼ਨ ਕਰਕੇ ਕਰਦੇ ਨੇ। ਅੱਜ ਵੀ ਇਸ ਸੰਸਥਾ ਦੇ 18 ਮੈਂਬਰ ਰੇਲ ਗੱਡੀ ਰਾਹੀਂ ਲਵਾਰਿਸ ਅਸਥੀਆਂ ਲੈ ਕੇ ਹਰਿਦੁਆਰ ਰਵਾਨਾ ਹੋਏ ਨੇ ਤੇ ਸਨਾਤਨ ਚੇਤਨਾ ਮੰਚ ਦੇ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਜਾਣਕਾਰੀ ਦਿੰਦਿਆਂ ਮਾਨਵ ਕਰਮ ਮਿਸ਼ਨ ਦੇ ਪ੍ਰਧਾਨ ਸੁਭਾਸ਼ ਭੰਡਾਰੀ ਅਤੇ ਵਰੁਣ ਮਰਵਾਹਾ ਮਿੱਠੂ ਨੇ ਦੱਸਿਆ ਹੈ ਕਿ ਮਾਨਵ ਕਰਮ ਮਿਸ਼ਨ ਦੇ ਮਾਧਿਅਮ ਦੇ ਨਾਲ ਉਹ ਪਿਛਲੇ ਲਗਭਗ 16 ਸਾਲਾਂ ਤੋਂ ਪੁਲਿਸ ਅਤੇ ਰੇਲਵੇ ਪੁਲਿਸ ਵੱਲੋਂ ਪੋਸਟਮਾਰਟਮ ਤੋਂ ਬਾਅਦ ਭੇਜੀਆਂ ਗਈਆਂ ਲਵਾਰਿਸ ਲੋਕਾਂ ਦੀਆਂ ਮ੍ਰਿਤਕ ਦੇਹਾਂ ਦੀ ਸੰਸਕਾਰ ਜਿਹੜਾ ਹੈ ਉਹ ਕਰ ਰਹੇ ਨੇ ਅਤੇ ਇਸੇ ਦੇ ਨਾਲ ਹੀ ਉਹਨਾਂ ਸੋਚਿਆ ਹੈ ਕਿ ਲਵਾਰਿਸ ਮ੍ਰਿਤਕਾਂ ਨੂੰ ਪਿੰਡਦਾਨ ਨਾ ਹੋਣ ਕਾਰਨ ਮੁਕਤੀ ਨਹੀਂ ਮਿਲ ਪਾਉਂਦੀ, ਜਿਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੀ ਅਸਥੀਆਂ ਦਾ ਹਰਿਦੁਆਰ ਜਾ ਕੇ ਵਿਧੀਵਤ ਪਿੰਡਦਾਨ ਕਰਨ ਦਾ ਕੰਮ ਵੀ ਸ਼ੁਰੂ ਕੀਤਾ ਤੇ ਹੁਣ ਤੱਕ ਇਹ ਸੰਸਥਾ 8000 ਦੇ ਕਰੀਬ ਮ੍ਰਿਤਕ ਸ਼ਰੀਰਾਂ ਦੇ ਅੰਤਿਮ ਸੰਸਕਾਰ ਕਰ ਚੁੱਕੀ ਹੈ ਅਤੇ ਇਹਨਾਂ ਵਿੱਚੋਂ ਕੁਝ ਦੀ ਬਾਅਦ ਵਿੱਚ ਪਹਿਚਾਣ ਹੋਣ ਤੋਂ ਬਾਅਦ ਉਹਨਾਂ ਦੀਆਂ ਆਪਣਿਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਦੱਸ ਦਈਏ, ਹੁਣ ਤੱਕ ਹਰਿਦੁਆਰ ਜਾ ਕੇ ਇਹ ਸੰਸਥਾ ਨੇ 7700 ਦੇ ਕਰੀਬ ਮ੍ਰਿਤਕ ਸ਼ਰੀਰਾਂ ਦੇ ਪਿੰਡਦਾਨ ਜਿਹੜੇ ਨੇ ਉਹ ਕੀਤੇ ਨੇ। ਤੇ ਕਰੋਨਾ ਕਾਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਰੋਨਾ ਕਾਲ ਦੇ ਵਿੱਚ ਵੀ ਜਦੋਂ ਸਾਰੇ ਘਰਾਂ ਵਿੱਚ ਬੈਠ ਗਏ ਸਨ, ਕਰੋਨਾ ਪੀੜਿਤ ਦੇ ਸੰਸਕਾਰ ਤੋਂ ਜਾਣ ਤੋਂ ਵੀ ਗੁਰੇਜ਼ ਕਰਦੇ ਸਨ, ਉਹਨਾਂ ਦਿਨਾਂ ਵਿੱਚ ਵੀ ਇਹ ਸੰਸਥਾ ਦੇ ਮੈਂਬਰ ਪਿੱਛੇ ਨਹੀਂ ਹਟੇ ਅਤੇ ਕਰੋਨਾ ਕਾਰਨ ਮ੍ਰਿਤਕ ਹੋਏ ਸ਼ਰੀਰਾਂ ਦਾ ਸੰਸਕਾਰ ਵੀ ਕੀਤਾ। ਤੇ ਇਸ ਦੌਰਾਨ ਸਾਲ ਦੇ ਵਿੱਚ ਦੋ ਵਾਰ ਵੀ ਹਰਿਦੁਆਰ ਇਹ ਜਾਂਦੇ ਨੇ ਤੇ ਉੱਥੇ ਜਾ ਕੇ ਇਹਨਾਂ ਮ੍ਰਿਤਕ ਦੇਹਾਂ ਦਾ ਪਿੰਡਦਾਨ ਕਰਦੇ। ਤੇ ਅੱਜ ਵੀ ਇਹ ਸੰਸਥਾ ਦੇ 18 ਮੈਂਬਰ ਆਪਣੇ ਖਰਚੇ ਤੇ ਤਿੰਨ ਸ਼ਰੀਰਾਂ ਦੇ ਫੁੱਲ ਲੈ ਕੇ ਹਰਿਦੁਆਰ ਜਾ ਰਹੇ ਨੇ ਅਤੇ ਇਹਨਾਂ ਦਾ ਉੱਥੇ ਜਾ ਕੇ ਪਿੰਡਦਾਨ ਕੀਤਾ ਜਾਵੇਗਾ। ਤੇ ਆਓ ਹੁਣ ਗੱਲਬਾਤ ਕਰ ਲੈਂਦੇ ਹਾਂ ਸੁਭਾਸ਼ ਭੰਡਾਰੀ ਜੋ ਕਿ ਪ੍ਰਧਾਨ ਨੇ ਅਤੇ ਵਰੁਣ ਮਰਵਾਹਾ ਮਿੱਠੂ ਮੈਂਬਰ ਜੋ ਕਿ ਇਸ ਸੰਸਥਾ ਦੇ ਮੈਂਬਰ ਨੇ। ਆਓ ਇਹਨਾਂ ਦੇ ਮੂੰਹੋਂ ਸੁਣ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਜੋ ਵੀ ਸੰਸਥਾ ਦੇ ਵੱਲੋਂ ਇਹ ਮਹਾਨ ਕਾਰਜ ਜਿਹੜਾ ਉਹ ਕੀਤਾ ਜਾਂਦਾ ਹੈ।
ਕਿ ਅਸੀਂ ਜੀ 17 ਜਣੇ ਜਾ ਰਹੇ ਹਾਂ ਜੀ।
ਕੀ ਪ੍ਰੋਬਲਮ ਹੈ?
ਇਹ ਜਿਹੜੀਆਂ ਸਾਡੇ ਕੋਲ ਲਵਾਰਸ ਡੈੱਡ ਬਾਡੀਆਂ ਆਉਂਦੀਆਂ ਹੈ, ਇਹ ਉਹਨਾਂ ਦੀਆਂ ਅਸਥੀਆਂ ਹੀ ਲੈ ਕੇ ਜਾਂਦੇ ਹਾਂ ਜੀ।
ਉੱਥੇ ਜਾ ਕੇ?
ਉੱਥੇ ਜਾ ਕੇ ਅਸੀਂ ਸਭ ਤੋਂ ਪਹਿਲਾਂ ਕਨਖਲ ਜਾਂਦੇ ਹਾਂ ਜੀ। ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਗੰਗਾ ਦੇ ਵਿੱਚ ਵਿਸਰਜਨ ਕਰਨੇ ਆ। ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦਾਨ ਕਰਨੇ ਆ ਕੁਸ਼ਾ ਘਾਟ ਜਾ ਕੇ। ਕੁਸ਼ਾ ਘਾਟ ਤੋਂ ਬਾਅਦ ਉੱਥੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਭੰਡਾਰ ਆ, ਉੱਥੇ 200 ਬੰਦੇ ਦੀ ਰੋਟੀ ਜਿਹੜੀ ਹੈ, ਇਹਨਾਂ ਦਾ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ ਉਹਦੇ ਹਿਸਾਬ ਨਾਲ ਕਰੀਦੀ ਹੈ ਜੀ। ਇਹ 15-16 ਸਾਲ ਤੋਂ ਇਹ ਸਾਡਾ ਜਿਹੜੀ ਮਾਨਵ ਕਰਮ ਮਿਸ਼ਨ ਹੈ, ਇਹ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਜੀ।
ਕੁਝ ਮੈਂਬਰ ਆਪਣੇ ਕੋਲੋਂ ਵੀ ਵੱਖਰਾ ਲਗਾ ਲੈਂਦੇ ਨੇ।
ਖਰਚੇ ਦੀ ਗੱਲ ਕਰੀਏ ਤੇ ਖਰਚਾ ਕਿੱਦਾਂ ਐਡਜਸਟਮੈਂਟ ਕਰਦੇ ਹੋ?
ਖਰਚਾ ਸਾਰਿਆਂ ਦਾ ਅਲੱਗ-ਅਲੱਗ ਹੈ ਜੀ, ਕੋਈ ਸੰਸਥਾ ਵੱਲੋਂ ਖਰਚਾ ਨਹੀਂ ਇਹ 'ਚ ਕਰਦੇ।
ਤੇ ਲੰਗਰ ਵਗੈਰਾ?
ਉਹ ਵੀ ਸਾਰੇ ਜਿੰਨੇ ਸਾਡੇ ਮੈਂਬਰ ਆ ਮਿਲ ਕੇ ਕਰਨੇ। ਹਾਂਜੀ।
ਆਪਸ ਚ?
ਨਾ ਹੀ ਇਹਦੀ ਕੋਈ ਉਗਰਾਹੀ ਕਰਨੇ ਆ ਤੇ ਨਾ ਹੀ ਕਲੈਕਸ਼ਨ ਕਰਨੇ ਆ, ਕਿਸੇ ਚੀਜ਼ ਦੀ ਨਹੀਂ ਇਹਦੇ ਵਿੱਚ ਕਰਦੇ।
ਅਸੀਂ ਸ਼ਿਵ ਭੂਮੀ ਬਟਾਲਾ ਰੋਡ ਸ਼ਮਸ਼ਾਨ ਘਾਟ ਤੇ ਮਾਨਵ ਕਰਮ ਮਿਸ਼ਨ ਦੀ ਸੰਸਥਾ ਸਾਡੀ ਹੈਗੀ ਹੈ ਤੇ ਸਾਰੇ ਸਾਥੀ ਨੇ। ਅਸੀਂ ਸਾਲ 'ਚ ਦੋ ਵਾਰੀ ਜਾਂ ਇੱਕ ਵਾਰੀ ਉਹਨਾਂ ਅਸਥੀਆਂ ਨੂੰ ਵਿਸਰਜਨ ਕਰਨ ਜਾਂਦੇ ਹਾਂ, ਜਿਹੜੀਆਂ ਸਾਡੀਆਂ ਕੋਈ ਅਨਆਇਡੈਂਟੀਫਾਈ ਬਾਡੀਜ਼ ਮਿਲਦੀਆਂ, ਕੋਈ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਾਰਸਾਂ ਨੂੰ ਪਤਾ ਨਹੀਂ ਚੱਲਦਾ। ਉਹਨਾਂ ਦਾ ਬੜਾ ਵਿਧੀ ਵਿਧਾਨ ਨਾਲ ਸੰਸਕਾਰ ਕੀਤਾ ਜਾਂਦਾ ਹੈ। ਫਿਰ ਬਾਅਦ 'ਚ ਉਹਨਾਂ ਦੇ ਫੁੱਲਾਂ ਨੂੰ ਇਕੱਠਾ ਕਰਕੇ ਆਪਣੇ ਅਸਥੀ ਗ੍ਰਹਿ 'ਚ ਰੱਖ ਦਿੰਦੇ ਹਾਂ। ਫਿਰ ਜਦੋਂ ਸਾਡਾ ਪੂਰਾ ਪ੍ਰੋਗਰਾਮ ਬਣਦਾ ਉਹਨਾਂ ਦਾ, ਸ਼ਰਾਧਾਂ ਦੇ ਵਿੱਚ ਜਾਂਦੇ ਹਾਂ ਅਸੀਂ, ਉੱਥੇ ਵਿਸਰਜਨ ਕਰੀਦਾ। ਪਹਿਲੇ ਕਨਖਲ ਜਾਈਦਾ, ਫਿਰ ਉਹਦੇ ਬਾਅਦ ਆ ਕੇ ਹਰ ਕੀ ਪੌੜੀ ਆ ਕੇ ਕੁਸ਼ਾ ਘਾਟ, ਉੱਥੇ ਉਹਨਾਂ ਦਾ ਪਿੰਡ ਪੁੰਡ ਦਾਨ ਕਰਾ ਕੇ ਤੇ ਫਿਰ ਉਹਦੇ ਬਾਅਦ ਅਸੀਂ ਲੰਗਰ ਲਵਾਉਂਦੇ ਹਾਂ ਉਹਨਾਂ ਦੀ ਯਾਦ। ਹਾਂ।
ਕਿੰਨੀ ਦੇਰ ਤੋਂ ਚੱਲ ਰਹੀ ਹੈ ਸੇਵਾ?
ਇਹ ਕਾਫੀ ਸਾਲਾਂ ਤੋਂ।
ਕਿੰਨੇ ਸਾਲਾਂ ਤੋਂ?
ਰਾਜੂ ਦੱਸ।
ਤੇ ਘੱਟ 15 ਕੁ ਸਾਲਾਂ ਤੋਂ ਚੱਲ।
ਤੇ ਇਸ ਵਾਰ ਕਿੰਨੇ ਕੁ ਅਸਥੀਆਂ ਲੈ ਕੇ ਜਾ ਰਹੇ ਹੋ?
ਇਸ ਵਾਰੀ ਪੰਜ ਹੈ, ਪੰਜ ਸੀ, ਦੋ ਵਿੱਚੋਂ ਦੀ ਵਾਰਸ ਆ ਗਏ ਆ।
ਇਹਨਾਂ ਦੇ ਉਹਨਾਂ ਦੇ ਵਾਰਸ ਆ ਗਏ।
ਹਾਂ, ਉਹ ਉਹਨਾਂ ਨੂੰ ਹੈਂਡ ਓਵਰ ਕਰਤੀਆਂ ਸੀ। ਹਾਂ।
ਬਾਕੀ ਲੱਗ
ਤੇ ਬਾਕੀ ਤਿੰਨ ਰਹਿ ਗਈਆਂ। ਹਾਂ।
ਠੂ ਹੈ ਜੀ। ਅਸੀਂ ਮਾਨਵ ਕਰਮ ਮਿਸ਼ਨ ਬਟਾਲਾ ਰੋਡ ਸ਼ਿਵ ਭੂਮੀ ਗੁਰਦਾਸਪੁਰ ਵੱਲੋਂ ਪਿਛਲੇ 15 ਸਾਲਾਂ ਤੋਂ ਹਰ ਸਾਲ ਸ਼ਰਾਧਾਂ ਦੇ ਵਿੱਚ ਆਪਾਂ ਜਿਹੜੀ ਅਨਆਇਡੈਂਟੀਫਾਈਡ ਬੋਡੀਜ਼ ਆਉਂਦੀ ਆ, ਉਹਨਾਂ ਦਾ ਸੰਸਕਾਰ ਕਰਕੇ ਤੇ ਉਹਨਾਂ ਦੇ ਅਸੀਂ ਫੁੱਲ ਲੈ ਕੇ ਹਰਿਦੁਆਰ ਜਾਂਦੇ ਹਾਂ। ਉੱਥੇ ਜਾ ਕੇ ਪੂਰੀ ਵਿਧੀ ਵਿਧਾਨ ਨਾਲ ਇਹਨਾਂ ਦਾ ਜਿਹੜਾ ਪਿੰਡ ਦਾਨ ਕਰਕੇ ਤੇ ਇਹ ਰੂਹਾਂ ਦੇ ਨਾਮ ਤੇ ਆਪਾਂ ਉੱਥੇ ਲੰਗਰ ਲਗਾ ਕੇ, ਤਾਂ ਕਿ ਇਹਨਾਂ ਨੂੰ ਮੋਕਸ਼ ਮਿਲ ਸਕੇ ਔਰ ਇਹ ਭਟਕਦੇ ਨਾ ਰਹਿਣ। ਤੋ ਅਸੀਂ ਪੂਰੇ ਆਪਣੀ ਸੰਸਥਾ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ, ਸਾਰੇ ਰਲ ਕੇ ਆਪਣੇ ਖਰਚੇ ਤੇ, ਤੇ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਇਸ ਪੁੰਨ ਵਾਲੇ ਕੰਮ ਵਾਸਤੇ ਅਸੀਂ ਜਾਂਦੇ ਹਾਂ।
ਸਾਰਾ ਖਰਚਾ ਆਪਣਾ ਹੁੰਦਾ ਕਿ ਸੰਸਥਾ ਦਾ?
ਆਪਣਾ, ਆਪਣਾ।
ਇਹ ਖਰਚਾ ਸਾਰਾ ਆਪਣਾ ਜੀ, ਜਿੰਨਾ ਖਰਚਾ ਆਂਦਾ ਸਾਰਾ ਆਪਣੇ ਦੇ ਵਿੱਚ ਅਸੀਂ ਡੋਨੇਸ਼ਨ ਕਰਕੇ, ਜਿਹੜਾ ਲੰਗਰ ਦੀ ਉੱਥੇ ਵਿਵਸਥਾ ਕਰਦੇ ਹਾਂ, ਉਹ ਵੀ ਸਾਰਾ ਆਪਣੇ ਖਰਚੇ ਕਰਕੇ, ਤੇ ਅਸੀਂ ਆਪਣੇ ਆਪ ਨੂੰ ਇਹਦਾ ਜਿਹੜਾ ਸੇਵਾ ਜਿਹੜੀ ਭੋਲੇਨਾਥ ਨੇ ਦਿੱਤੀ ਆ, ਉਹ ਅਸੀਂ ਇਹਨੂੰ ਲੈ ਕੇ ਤੇ ਇੱਕ ਅਸੀਂ ਪੁੰਨ ਦਾ ਕਾਰਜ ਕਰਦੇ ਹਾਂ ਤੇ ਸਮਾਜ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸੰਸਥਾਵਾਂ ਜਾਂ ਜਿਹੜਾ ਵੀ ਕੋਈ ਗਰੀਬ ਪਰਿਵਾਰ ਜਿਹੜਾ ਇਸ ਚੀਜ਼ ਵਾਸਤੇ ਸਮਰੱਥ ਨਹੀਂ ਹੈਗਾ, ਉਹ ਸਾਡੇ ਨਾਲ ਆਪਣਾ ਮੇਲ ਕਰ ਸਕਦਾ ਤੇ ਜੇ ਕਿਸੇ ਤਰ੍ਹਾਂ ਦੀ ਉਹਨੂੰ ਐਸ ਜਿਹੜਾ ਸੰਸਕਾਰ ਦੇ ਉੱਤੇ ਕਿਸੇ ਵੀ ਚੀਜ਼ ਦੀ ਲੋੜ ਹੈ, ਤਾਂ ਅਸੀਂ ਉਹਦੇ ਨਾਲ ਵੱਧ ਚੜ੍ਹ ਕੇ ਜਿੰਨਾ ਵੱਧ ਤੋਂ ਸਹਿਯੋਗ ਕਰਾਂਗੇ ਆਪਾਂ।
ਲੰਗਰ ਵੀ ਅਸੀਂ ਆਪਣਾ। ਜਿਹੜਾ ਨਹੀਂ ਵੀ ਜਾ ਸਕਦਾ, ਉਹ ਸਾਨੂੰ
ਔਰ ਜਿਹੜਾ ਪਰਿਵਾਰ ਕੋਈ ਆਪਣੀਆਂ ਅਸਥੀਆਂ ਲੈ ਕੇ ਹਰਿਦੁਆਰ ਨਹੀਂ ਜਾ ਸਕਦਾ, ਉਹ ਵੀ ਸਾਡੇ ਨਾਲ ਆਪਣਾ ਟਾਈ ਅਪ ਕਰ ਸਕਦਾ। ਅਸੀਂ ਉਹਨਾਂ ਦਾ ਵੀ ਜਿਹੜਾ ਵਾ ਉਹ ਅਸੀਂ ਆਪਣੇ ਨਾਲ ਇਹਦੇ ਨਾਲ ਰਲਾ ਕੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ।
ਇਹ ਜਿਹੜੀ ਬਾਡੀ ਮਿਲਦੀ ਆ ਆਇਡੈਂਟੀਫਾਈਡ, ਇਹਨਾਂ ਦਾ ਸੰਸਕਾਰ ਵੀ ਸੰਸਥਾ ਵੱਲੋਂ ਹੀ ਕੀਤਾ ਜਾਂਦਾ?
ਹਾਂਜੀ, ਸੰਸਥਾ ਵੱਲੋਂ ਹੀ।
ਇਹਦਾ ਸੰਸਕਾਰ ਵੀ
ਆਂਦੇ ਹੈਗੇ ਨੇ, ਮਤਲਬ ਕਿ ਗਵਰਨਮੈਂਟ ਵਾਲੇ। ਹਾਂ।
ਗਵਰਨਮੈਂਟ ਵਾਲੇ ਭੇਜਦੇ ਆ ਸੰਸਕਾਰ ਸੰਸਥਾ
ਹਾਂ, ਸੰਸਥਾ।